ਸੁਖਬੀਰ ਬਾਦਲ ਦੇ ਅਸਤੀਫੇ ਨੂੰ ਲੈ ਕੇ ਲਗਾਤਾਰ ਇੱਕ ਪਾਸੇ ਮੰਗ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਜਸਵੀਰ ਸਿੰਘ ਰੋਡੇ ਨੂੰ ਨਵਾਂ ਪ੍ਰਧਾਨ ਬਣਾਉਣ ਦਾ ਐਲਾਨ ਕੀਤਾ ਜਾ ਰਿਹਾ ਹੈ। ਲਗਾਤਾਰ ਵੱਡੀ ਮੰਗ ਕੀਤੀ ਜਾ ਰਹੀ ਹੈ ਕਿ ਸੁਖਬੀਰ ਬਾਦਲ ਜਿਹੜਾ ਕਿ ਅਸਤੀਫਾ ਦੇਣ ਤੇ ਉੱਥੇ ਹੀ ਆਪਣੀ ਪ੍ਰਧਾਨਗੀ ਨੂੰ ਛੱਡਣ, ਤੇ ਜਿਸੇ ਦੌਰਾਨ ਅੰਮ੍ਰਿਤਪਾਲ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਅਕਾਲੀ ਦਲ ਦੇ ਵਿੱਚ ਮਨਮਰਜ਼ੀਆਂ ਜਿਹੜੀਆਂ ਕਿ ਸੁਖਬੀਰ ਬਾਦਲ ਨੇ ਕੀਤੀਆਂ, ਬੇਅਦਬੀਆਂ ਜਿਹੜੀਆਂ ਕਿ ਉਸ ਦਾ ਹਜੇ ਤੱਕ ਜਿਹੜਾ ਕਿ ਹਜੇ ਤੱਕ ਇਨਸਾਫ ਨਹੀਂ ਮਿਲਿਆ, ਤੇ ਦੂਜੇ ਪਾਸੇ ਜੋ ਦੋਸ਼ ਲੱਗੇ ਨੇ ਉਹਨਾਂ ਦੇ ਉੱਤੇ ਮਾਫੀ ਮੰਗਣ ਸੁਖਬੀਰ ਬਾਦਲ। ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਜਸਵੀਰ ਸਿੰਘ ਰੋਡਾ ਜਿਹੜੇ ਕਿ ਅਕਾਲੀ ਦਲ ਦੇ ਪ੍ਰਧਾਨ ਹੋਣੇ ਚਾਹੀਦੇ ਨੇ, ਤੇ ਉੱਥੇ ਹੀ ਉਹਨਾਂ ਨੇ ਹਮੇਸ਼ਾ ਸਿੱਖ ਕੌਮ ਦੀ ਆਵਾਜ਼ ਚੱਕੀ ਹੈ, ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਇਹ ਵੱਡੇ ਦਾਅਵੇ ਵੀ ਕੀਤੇ ਗਏ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਰਾਜਦੇਵ ਸਿੰਘ ਖਾਲਸਾ ਦਾ ਹੋਰ ਕੀ ਕਹਿਣਾ।
ਦੇਖੋ, ਮੈਂ ਬਦਲਣ ਦੀ ਗੱਲ ਨਹੀਂ ਕਰ ਰਿਹਾ, ਮੈਂ ਤਾਂ ਇਹ ਗੱਲ ਕਰ ਰਿਹਾ ਕਿ ਅਕਾਲੀ ਦਲ ਜਿਹੜਾ ਉੱਨੀ ਸੌ ਵੀਹ ਦੇ ਵਿੱਚ ਕਾਇਮ ਹੋਇਆ ਸੀ, ਜਿਸ ਮੰਤਵ ਨਾਲ, ਜਿਸ ਮਕਸਦ ਦੇ ਨਾਲ ਉਹ ਕਾਇਮ ਕੀਤਾ ਗਿਆ ਸੀ, ਉਸ ਦੀ ਪੁਨਰ ਸੁਰਜੀਤੀ ਕਰੀ ਜਾਵੇ। ਬਦਲਣ ਦੀ ਗੱਲ ਤੇ ਹੁੰਦੀ ਹੈ ਕਿ ਹੁਣ ਜਿਹੜਾ ਆਪਣੇ ਆਪ ਨੂੰ ਅਕਾਲੀ ਦਲ ਕਹਾਉਂਦਾ ਹੈ ਤੇ ਇਲੈਕਸ਼ਨ ਕਮਿਸ਼ਨ ਨਾਲ ਰਜਿਸਟਰਡ ਹੈ, ਮੈਂ ਉਸੇ ਦੇ ਪ੍ਰਧਾਨ ਨੂੰ ਬਦਲਣ ਦੀ ਗੱਲ ਕਰਦਾ ਹੋਵਾਂ, ਉਹਨੂੰ ਅਸਲ ਅਕਾਲੀ ਦਲ ਮੰਨਦਾ ਹੋਵਾਂ। ਉਹ ਤਾਂ ਅਕਾਲੀ ਦਲ ਉਹ ਹੈ ਹੀ ਨਹੀਂ ਜਿਹੜਾ ਉੱਨੀ ਸੌ ਵੀਹ ਦੇ ਵਿੱਚ ਕਾਇਮ ਹੋਇਆ ਸੀ, ਜਿਸ ਦੀ ਪੰਥਕ ਰਾਜਨੀਤੀ ਸੀ। ਇਹ ਤਾਂ ਮੋਗੇ ਦੀ ਕਾਨਫਰੰਸ 'ਚ ਪ੍ਰਕਾਸ਼ ਸਿੰਘ ਬਾਦਲ ਨੇ ਇਹ ਕਹਿਤਾ ਸੀ ਕਿ ਇਹ ਪੰਥਕ ਅਕਾਲੀ ਦਲ ਨਹੀਂ ਹੈ, ਬਲਕਿ ਇਹ ਤਾਂ ਪੰਜਾਬ ਦੀ ਪਾਰਟੀ ਹੈ। ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਹੈ, ਉਹ ਸਿੱਖਾਂ ਦੀ ਪ੍ਰਤੀਨਿਧਤਾ ਕਰਨ ਨੂੰ ਬਣਾਇਆ ਗਿਆ ਸੀ, ਸਿੱਖ ਮੁੱਦਿਆਂ ਨੂੰ ਚੱਕਣ ਨੂੰ ਬਣਾਇਆ ਗਿਆ ਸੀ, ਬੜੀ ਕੁਰਬਾਨੀ ਪਿੱਛੋਂ ਹੋਂਦ ਵਿੱਚ ਆਇਆ ਸੀ ਉਹ। ਮੈਂ ਉਸ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਗੱਲ ਕਰੀ ਹੈ ਤੇ ਮੈਂ ਇਹ ਵੀ ਕਿਹਾ ਕਿ ਭਾਈ ਜਸਵੀਰ ਸਿੰਘ ਰੋਡੇ ਜਿਹੜੇ ਸਿੰਘ ਸਾਹਿਬ ਨੇ, ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਨੇ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਭਤੀਜੇ ਨੇ ਅਤੇ ਬਾਬਾ ਜੋਗਿੰਦਰ ਸਿੰਘ ਦੇ ਜਿਹੜੇ ਨੇ ਪੋਤੇ ਨੇ, ਤੇ ਉਹ ਇੱਕ ਵੱਡੇ ਸ਼ਹੀਦੀ ਪਰਿਵਾਰ ਦੇ ਨਾਲ ਸੰਬੰਧਿਤ ਨੇ, ਉਹ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਵੇ ਉਸ ਅਕਾਲੀ ਦਲ ਦਾ।
ਮਤਲਬ ਕਿ ਜਸਵੀਰ ਸਿੰਘ ਹੀ ਕਿਉਂ ਤੁਹਾਨੂੰ ਠੀਕ ਲੱਗੇ?
ਹੈ ਜੀ,
ਜਸਵੀਰ ਸਿੰਘ ਰੋਡੇ ਹੀ ਕਿਉਂ ਠੀਕ ਲੱਗੇ?
ਦੇਖੋ, ਭਾਈ ਜਸਵੀਰ ਸਿੰਘ ਰੋਡੇ ਦੀ ਇਸ ਲਈ ਠੀਕ ਲੱਗੀ, ਉਹ ਤਿੰਨ ਮੁੱਦੇ ਨੇ ਉਸ ਦੇ ਵਿੱਚ। ਪਹਿਲਾ ਮੁੱਦਾ ਇਹ ਹੈ ਕਿ ਉਹ ਮਹਾਨ ਜਿਹੜੀ ਸ਼ਹਾਦਤ ਦੇਣ ਵਾਲੇ ਪਰਿਵਾਰ ਦੇ ਵਿੱਚ ਨੇ ਉਹ, ਤੇ ਪਹਿਲੀ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਉਹ ਸਕੇ ਭਤੀਜੇ ਨੇ, ਬਾਬਾ ਜੋਗਿੰਦਰ ਸਿੰਘ ਦੇ ਉਹ ਪੁੱਤਰ ਨੇ, ਤੇ ਦੂਸਰਾ ਉਹਨਾਂ ਦੇ ਪਿਤਾ ਜਗੀਰ ਸਿੰਘ ਉਹ ਅਮਰ ਸ਼ਹੀਦ ਹੋਏ ਨੇ, ਸਿੱਖ ਸੰਘਰਸ਼ ਦੇ ਵਿੱਚ ਉਹਨਾਂ ਨੇ ਕੁਰਬਾਨੀ ਦਿੱਤੀ। ਉਹਨਾਂ ਦੇ ਭਰਾ ਸਰਦਾਰ ਸਵਰਨ ਸਿੰਘ ਵੀ ਸ਼ਹੀਦ ਹੋਏ ਦਰਬਾਰ ਸਾਹਿਬ ਦੇ ਵਿੱਚ, ਬਲੂ ਸਟਾਰ ਵੇਲੇ ਇਹ ਜਦੋਂ ਕਿ ਜ਼ਬਰ ਜ਼ੁਲਮ ਹੋ ਰਿਹਾ ਸੀ, ਉਹਨਾਂ ਨੇ ਮਹਾਨ ਸ਼ਹਾਦਤ ਦਿੱਤੀ। ਉਹਨਾਂ ਦੇ ਭਰਾ ਲਖਵੀਰ ਸਿੰਘ ਰੋਡੇ ਜਿਹੜੇ ਨੇ, ਉਹਨਾਂ ਨੇ ਵੀ ਆਪਣੀ ਸ਼ਹਾਦਤ ਦਿੱਤੀ। ਤੇ ਉਹ ਪਰਿਵਾਰ ਜਿਸ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਪੈਦਾ ਹੋਏ, ਬਾਬਾ ਜੋਗਿੰਦਰ ਸਿੰਘ ਹੋਏ, ਸਰਦਾਰ ਜਗੀਰ ਸਿੰਘ ਹੋਏ, ਸਰਦਾਰ ਸਵਰਨ ਸਿੰਘ ਹੋਏ ਤੇ ਸਰਦਾਰ ਲਖਵੀਰ ਸਿੰਘ ਰੋਡੇ ਹੋਏ, ਇਹੀ ਜੇ ਪਰਿਵਾਰ ਦਾ ਜਿਹੜਾ ਸ਼ਹੀਦ ਪਰਿਵਾਰ ਹੈ, ਉਸ ਦੇ ਜਿਹੜੇ ਕਰਤਾ ਧਰਤਾ ਜਿਹੜੇ ਨੇ, ਉਸ ਦੇ ਹੁਣ ਵਿਚਰਨ ਵਾਲੇ ਨੇ ਜਿਹੜੇ ਉਸ ਪਰਿਵਾਰ ਦੇ ਚ ਨੇ, ਉਹ ਭਾਈ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ, ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਵੀ ਰਹੇ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਜਥੇਦਾਰੀ ਦੀਆਂ ਜ਼ਿੰਮੇਵਾਰੀਆਂ ਨਿਭਾਈਆਂ, ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਬਿਲਕੁਲ ਲਾਇਕ ਫਾਇਕ ਨੇ।
ਇਸ ਮੁਤੱਲਕ ਤੁਹਾਡੀ ਜਸਵੀਰ ਸਿੰਘ ਰੋਡੇ ਉਹਨਾਂ ਨਾਲ ਗੱਲ ਹੋਈ ਕੋਈ?
ਦੇਖੋ, ਉਹਨਾਂ ਨਾਲ ਤਾਂ ਗੱਲ ਹੋਣ ਦੀ ਲੋੜ ਹੀ ਨਹੀਂ ਹੁੰਦੀ, ਨਾ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੇਰੀ ਤਜਵੀਜ਼ ਰੱਖੋ। ਤੇ ਉਹ ਤਾਂ ਜਿਹੜੀ ਹੈਗੀ ਆ ਉਹ ਸੰਗਤ ਨਾਲ ਮੇਰੀ ਗੱਲ ਹੋਈ ਤੇ ਸਾਰੇ ਸੰਗਤ ਦੀ ਸਮੁੱਚੇ ਜਿਹੜੀ ਸੀ ਖਾਲਸਾ ਪੰਥ ਦੀ ਇਹ ਆਵਾਜ਼ ਸੀ ਕਿ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਜਿਹੜੇ ਨੇ, ਉਹ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਹੋਣੇ ਚਾਹੀਦੇ ਨੇ।
ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਅਹ, ਤੁਹਾਨੂੰ ਅਹ, ਕੀ ਨੁਕਸ ਨਜ਼ਰ ਆਉਂਦਾ ਜੀ?
ਦੇਖੋ, ਸੁਖਬੀਰ ਬਾਦਲ ਤਾਂ ਸਿੱਖ ਹੀ ਨਹੀਂ ਹੈ। ਸੁਖਬੀਰ ਬਾਦਲ ਦੀ ਕਾਹਦੀ ਪ੍ਰਧਾਨਗੀ ਹੈ? ਨਾ ਪ੍ਰਕਾਸ਼ ਸਿੰਘ ਬਾਦਲ ਸੀਗੇ। ਇਹ ਲੋਕ ਤਾਂ ਇਹਨਾਂ ਨੇ ਸਿੱਖੀ ਦੀ ਕੋਈ ਮਰਿਆਦਾ ਜਿਹੜੀ ਆ ਉਹ ਕਾਇਮ ਰੱਖੀ ਓ ਨਹੀਂ। ਇਹਨਾਂ ਨੇ ਬੇਅਦਬੀ ਕਰਾਈ, ਬਰਗਾੜੀ ਦੀ ਬੇਅਦਬੀ ਕਰਵਾਈ, ਜਵਾਹਰ ਸਿੰਘ ਵਾਲੇ ਵਿੱਚੋਂ ਪਾਵਨ ਸਰੂਪ ਗੁਰੂ ਗ੍ਰੰਥ ਸਾਹਿਬ।